ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ, ਚੱਕਰ ਨਾਲ ਸੰਬੰਧਿਤ ਖੇਤਰਫਲ, ਅਭਿਆਸ ਨੰਬਰ 11.1 ਤੇ ਇਹਦੇ ਅਗਲੇ ਦੋ ਸਵਾਲ 11ਵਾਂ 12ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਬੱਚਿਓ, ਇਹ ਜਿਹੜੇ ਸੂਤਰ ਨੇ ਚਾਰ, ਇਹਨਾਂ ਨੂੰ ਚੇਤੇ ਰੱਖੋ, ਮੈਂ ਪਹਿਲਾਂ ਵੀ ਦੱਸੇ ਨੇ। ਸੋ ਇਹਨਾਂ ਦੀ ਵਰਤੋਂ ਹੁੰਦੀ ਹੈ, ਸਾਰੇ ਅਭਿਆਸ ਵਿੱਚ ਕਿਤੇ ਨਾ ਕਿਤੇ ਹੁੰਦੀ ਹੈ। ਸੋ ਇਹਨਾਂ ਨੂੰ ਲਿਖ ਕੇ ਕਿਤੇ ਰੱਖ ਲਵੋ। ਤੇ ਇਹ ਬੱਚਿਓ ਸਵਾਲ ਹੈਗਾ ਸਾਡਾ। ਪਰ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ 10ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲੇਗੀ 10th English MCB, 10th English literature, 10th grammar, ਫਿਰ 10th math notes, ਫਿਰ ਇੱਕ ਹੈਗੀ ਹੈ PSEB 10th math English medium ਵਿੱਚ ਹੈਗੀ ਹੈ, ਫਿਰ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਫਿਰ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਫਿਰ ਹੈਗੀ ਹੈ ਆਪਣਾ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਹੈਗੀ ਹੈ 10th science. ਤੇ ਇੱਕ ਹੋਰ ਬੱਚੇ ਬੜੀ ਵਧੀਆ ਜਨਰਲ ਨੌਲੇਜ ਦਾ ਖਜ਼ਾਨਾ ਹੈਗੀ ਹੈ, ਵੱਖ-ਵੱਖ ਵਿਸ਼ਿਆਂ ਦੀਆਂ ਐਬਰੀਵੇਸ਼ਨਸ, ਉਹਦਾ ਨਾਮ ਹੈ ਐਬਰੀਵੇਸ਼ਨਸ ਨਾਮ ਦੀ ਪਲੇਲਿਸਟ ਹੈ, ਉਹ ਵੀ ਜ਼ਰੂਰ ਦੇਖੋ। ਸੋ ਦੇਖੀਏ ਹੁਣ ਅਗਲੇ ਸਵਾਲ। ਕਿਸੇ ਕਾਰ ਦੇ ਦੋ ਵਾਈਪਰ ਹਨ। ਵਾਈਪਰ ਹੁੰਦੇ ਬੱਚੇ ਜਿੱਦਾਂ ਪੂੰਝਣ ਵਾਲੇ, ਜਿਹੜੇ ਸਾਡੀ ਜਿੱਥੇ ਬੰਦਾ ਮੋਹਰਲਾ ਸ਼ੀਸ਼ਾ ਹੁੰਦਾ ਹੈ ਉੱਥੇ ਵਾਈਪਰ ਹੁੰਦੇ ਨੇ। ਜਦੋਂ ਮੀਂਹ ਪੈਂਦਾ ਤੇ ਉਹ ਛੱਟਾਂ ਦੇ ਨਾਲ ਸਾਨੂੰ ਫਿਰ ਨਜ਼ਰ ਨਹੀਂ ਆਉਂਦਾ, ਤੇ ਉਹ ਵਾਈਪਰ ਫਿਰ ਕੀ ਕਰਦੇ ਨੇ, ਉਹਨੂੰ ਸ਼ੀਸ਼ੇ ਦੇ ਇੱਦਾਂ ਚੱਲਦੇ ਨੇ, ਤੇ ਉਹ ਇੱਕ ਕਿਸਮ ਦਾ ਕੀ ਬਣਾਉਂਦੇ ਨੇ, ਉਹ ਅਰਧਵਿਆਸੀ ਖੰਡ ਬਣਾਉਂਦੇ ਨੇ। ਸੋ ਆਰਕ ਦੇ ਨਾਲ, ਚਾਪ ਦੇ ਨਾਲ ਉਹ ਜਿਹੜਾ ਨਾ ਦੋ ਚੱਲਦੇ ਨੇ ਵਾਈਪਰ, ਉਹਨਾਂ ਸ਼ੀਸ਼ਾ ਜਿਹੜਾ ਹੈ ਉਹ ਪੂੰਝਿਆ ਜਾਂਦਾ ਹੈ। ਸੋ ਪੂੰਝਣ ਦਾ ਮਤਲਬ ਹੁੰਦਾ ਅੰਗਰੇਜ਼ੀ ਵਿੱਚ ਅਸੀਂ ਕਹਿੰਦੇ ਹਾਂ ਵਾਈਪ, ਜਿਹਦਾ ਵਾਈਪ it off, ਇਹਨੂੰ ਪੂੰਝ ਕੇ ਸਾਫ਼ ਕਰ ਦਿਓ। ਸੋ ਵਾਈਪਰ ਹੁੰਦਾ ਜੋ ਪੂੰਝਦਾ ਹੈਗਾ। ਸੋ ਵਾਈਪਰ ਲੱਗੇ ਹੁੰਦੇ ਨੇ, ਉਹ ਧਾਤੂ ਦਾ ਫਰੇਮ ਹੁੰਦਾ ਤੇ ਉੱਤੇ ਇੱਕ ਰਬੜ ਦੀ ਉਹ ਲੱਗੀ ਹੁੰਦੀ ਹੈ। ਸੋ ਉਹ ਮੋਟਰ ਨਾਲ ਜਿਹੜੇ ਚੱਲਦੇ ਨੇ ਤੇ ਉਹ ਸਾਫ਼ ਕਰ ਦਿੰਦੇ ਨੇ। ਸੋ ਕਹਿੰਦੇ ਆਪਸ ਵਿੱਚ ਕਦੇ ਵੀ ਇੱਕ ਦੂਜੇ ਨੂੰ ਨਹੀਂ ਛੂੰਹਦੇ, ਇੱਕ ਖੱਬਾ ਪਾਸਾ ਸਾਫ਼ ਕਰਦਾ, ਇੱਕ ਸੱਜਾ ਪਾਸਾ ਸਾਫ਼ ਕਰਦਾ ਹੈ। ਹਰ ਇੱਕ ਵਾਈਪਰ ਜਿਸ ਦੀ ਪੱਤੀ ਦੀ ਲੰਬਾਈ 25 ਸੈਂਟੀਮੀਟਰ ਹੈ, ਸੋ ਜਿੰਨੀ ਲੰਬਾਈ ਹੈ ਉਨਾ ਹੀ ਅਰਧ ਵਿਆਸ ਹੋ ਜਾਏਗਾ, ਅਤੇ 115 ਡਿਗਰੀ ਦੇ ਕੋਣ ਤੱਕ ਘੁੰਮ ਕੇ ਸਫਾਈ ਕਰ ਸਕਦਾ ਹੈ। ਠੀਕ ਹੈ। ਸੋ ਵਾਈਪਰਾਂ ਦੇ ਹਰੇਕ ਗੇੜੇ ਨਾਲ ਜਿੰਨਾ ਖੇਤਰਫਲ ਸਾਫ਼ ਹੋ ਸਕਦਾ ਹੈ ਉਹ ਪਤਾ ਕਰੋ। ਸੋ ਬੱਚੇ ਬੜਾ ਹੀ ਵਿਵਹਾਰਿਕ ਟਾਈਪ ਦਾ ਤੇ ਬੜਾ ਹੀ ਸਾਦਾ ਤੇ ਸਪਸ਼ਟ ਜਿਹਾ ਸਵਾਲ ਹੈਗਾ, ਕੋਈ ਔਖਾ ਨਹੀਂ ਹੈਗਾ। ਇੱਕ ਵਾਈਪਰ ਦੇ ਹਰੇਕ ਗੇੜੇ ਨਾਲ ਅਰਧ ਵਿਆਸ 25 ਸੈਂਟੀਮੀਟਰ ਅਤੇ ਕੋਣ 115 ਡਿਗਰੀ ਦੁਆਰਾ ਬਣੇ ਅਰਧਵਿਆਸੀ ਖੰਡ ਜਿੰਨਾ ਖੇਤਰਫਲ ਸਾਫ਼ ਹੋਵੇਗਾ। ਬਸ ਜੇ ਸਾਨੂੰ ਇਹ ਗੱਲ ਸਮਝ ਆ ਗਈ ਹੈ ਸਵਾਲ ਦੇ ਵਿੱਚੋਂ, ਤੇ ਅਗਲਾ ਸਵਾਲ ਤੇ ਬੱਚਿਓ ਫਿਰ ਬੜਾ ਹੀ ਸਾਡਾ ਸੌਖਾ ਹੈਗਾ। ਇਹ ਇੱਕ ਵਾਈਪਰ ਦਾ ਖੇਤਰਫਲ ਆਏਗਾ ਤੇ ਉਹਨੂੰ ਫਿਰ 2 ਨਾਲ ਗੁਣਾ ਕਰ ਦਾਂਗੇ ਤੇ ਉਹ 2 ਦਾ ਆ ਜਾਏਗਾ। ਠੀਕ ਹੈ।
ਅਸੀਂ ਜਾਣਦੇ ਹਾਂ ਕਿ ਅਰਧ ਵਿਆਸ r ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਥੀਟਾ ਬਟਾ 360 ਗੁਣਾ ਪਾਈ r ਦਾ ਵਰਗ। ਸੋ 25 ਸੈਂਟੀਮੀਟਰ ਹੈਗਾ ਅਰਧ ਵਿਆਸ ਅਤੇ ਕੋਣ 115 ਡਿਗਰੀ ਵਾਲੇ ਨਹੀਂ ਆਉਣਾ ਚਾਹੀਦਾ ਇੱਥੇ, ਦੁਬਾਰਾ ਆਉਣਾ ਚਾਹੀਦਾ ਮੇਰੇ ਖਿਆਲ ਹੈ ਨਾ, ਇਹਦੀ ਲੋੜ ਨਹੀਂ ਹੈਗੀ। ਕੋਣ ਦੁਆਰਾ ਬਣੇ ਅਰਧਵਿਆਸੀ ਖੰਡ ਦਾ ਖੇਤਰਫਲ ਕਿੰਨਾ ਹੋ ਜਾਏਗਾ? ਥੀਟਾ ਦੀ ਜਗ੍ਹਾ ਅਸੀਂ 115 ਪਾ ਦਾਂਗੇ ਤੇ r ਦੀ ਜਗ੍ਹਾ ਅਸੀਂ 25 ਤੇ 25 ਪਾ ਦਾਂਗੇ, ਬਾਕੀ ਪਾਈ 22/7 ਹੈਗਾ ਤੇ ਥੱਲੇ 360 ਹੈਗਾ। ਹੁਣ ਬੱਚਿਓ, ਅਸੀਂ ਇਹਨੂੰ 5 ਨਾਲ ਭਾਗ ਕੀਤਾ ਤੇ 5 ਦੂਣੀ 10, 5 ਤੀਏ 15 ਤੇ 5 ਸੱਤਾ 35 ਤੇ 5 ਦੂਣੀ 10, 72 ਆ ਗਿਆ। ਫਿਰ ਇਹਨੂੰ 2 ਨਾਲ ਭਾਗ ਕੀਤਾ, 11 ਆ ਗਿਆ ਤੇ 72 ਨੂੰ 2 ਨਾਲ ਭਾਗ ਕੀਤਾ, 36 ਆ ਗਿਆ। ਸੋ ਇਸਦਾ 23/36 ਗੁਣਾ 11/7 ਗੁਣਾ ਤੇ 25 ਗੁਣਾ 25 ਹੋ ਗਿਆ 625। ਇਹ ਤਿੰਨਾਂ ਨੂੰ ਗੁਣਾ ਕਰਕੇ ਆ ਗਿਆ 15 ਆਪਣਾ 1,58,125 ਤੇ ਥੱਲੇ ਆ ਗਿਆ 36 ਗੁਣਾ 7। ਇਹ ਆ ਗਿਆ ਬੱਚਿਓ ਬਟਾ 36 ਗੁਣਾ 7 ਸੈਂਟੀਮੀਟਰ ਵਰਗ ਆ ਗਿਆ ਖੇਤਰਫਲ ਜੋ ਸਾਫ਼ ਹੁੰਦਾ ਹੈ ਇੱਕ ਵਾਈਪਰ ਦੇ ਨਾਲ। ਸੋ ਦੋ ਵਾਈਪਰਾਂ ਦੇ ਹਰੇਕ ਗੇੜੇ ਨਾਲ ਸਾਫ਼ ਹੁੰਦਾ ਖੇਤਰਫਲ ਕਿੰਨਾ ਹੋ ਗਿਆ? 2 ਗੁਣਾ, ਇਹਨੂੰ ਇੰਨਾ ਗੁਣਾ ਕਰ ਦਿੱਤਾ ਤੇ 2 ਨਾਲ ਕੱਟਿਆ ਗਿਆ, 18 ਆ ਗਿਆ ਤੇ 18 ਸੱਤੇ ਕਿੰਨਾ ਆ ਗਿਆ? 126। ਸੋ ਉੱਪਰ ਰਹਿ ਗਿਆ 1,58,125 ਤੇ ਬਟਾ 126 ਸੈਂਟੀਮੀਟਰ ਵਰਗ ਦਾ ਖੇਤਰਫਲ ਇਹ ਦੋ ਵਾਈਪਰਾਂ ਦੁਆਰਾ ਇੱਕ ਗੇੜੇ ਵਿੱਚ ਸਾਫ਼ ਹੋਵੇਗਾ। ਠੀਕ ਹੈ, ਆਓ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵੀ ਬੱਚਿਓ ਇਸੀ ਕਿਸਮ ਦਾ ਵਿਵਹਾਰਿਕ ਟਾਈਪ ਦਾ ਹੈ। ਸੋ ਜਹਾਜ਼ਾਂ ਨੂੰ ਸਮੁੰਦਰ ਵਿੱਚ ਜਲ ਸਤ੍ਹਾ ਤੇ ਹੇਠਾਂ ਚਟਾਨਾਂ ਦੀ ਚੇਤਾਵਨੀ ਦੇਣ ਦੇ ਲਈ ਇੱਕ ਲਾਈਟ ਹਾਊਸ, ਜਿਹਨੂੰ ਅਸੀਂ ਕਹਿੰਦੇ ਹਾਂ ਚਾਨਣ ਮੁਨਾਰਾ। ਬੱਚਿਓ, ਮੈਂ ਸ਼ਿਪ ਤੇ ਕੰਮ ਕੀਤਾ ਸਾਰੀ ਉਮਰ, ਸੋ ਅਸੀਂ ਜਾਣਦੇ ਸ਼ਿਪ ਤੇ ਲਾਈਟ ਹਾਊਸ ਬਣੇ ਹੁੰਦੇ ਨੇ। ਇੱਦਾਂ ਸ਼ਿਪ ਤੇ ਨਹੀਂ ਬਣੇ ਹੁੰਦੇ, ਵਾਲੀ ਇਹ ਸਮੁੰਦਰ ਦੇ ਕੰਢਿਆਂ ਤੇ ਬਣੇ ਹੁੰਦੇ ਨੇ ਤੇ ਉਹਦੇ ਰਾਹੀਂ ਫਿਰ ਉਹ ਘੁੰਮਦੇ ਵੀ ਨੇ ਤੇ ਉਹ ਲਾਈਟ, ਉਹਨੂੰ ਅਸੀਂ ਕਹਿੰਦੇ ਲਾਈਟ ਹਾਊਸ। ਉਹਦੀ ਵੱਖ-ਵੱਖ ਕਰੈਕਟਰਿਸਟਿਕਸ ਹੁੰਦੀਆਂ ਨੇ ਕਿ ਇੰਨੇ ਸਕਿੰਟ ਬਾਅਦ ਇਹ ਸਾਈਕਲ ਰਿਪੀਟ ਹੁੰਦਾ ਹੈ, ਜਾਂ ਦੋ ਵਾਰ ਫਲੈਸ਼ ਹੁੰਦਾ ਹੈ, ਜਾਂ ਤਿੰਨ ਵਾਰ ਫਲੈਸ਼ ਹੁੰਦਾ ਹੈ, ਜਾਂ ਇੱਕ ਵਾਰ ਛੋਟੀ ਫਲੈਸ਼ ਹੁੰਦੀ ਹੈ, ਇੱਕ ਵਾਰ ਵੱਡੀ ਫਲੈਸ਼ ਹੁੰਦੀ ਹੈ, ਕਦੀ ਲਾਲ ਹੁੰਦੀ ਹੈ, ਕਦੀ ਹਰੀ ਹੁੰਦੀ ਹੈ। ਕਈ ਵਾਰ ਅਲੱਗ-ਅਲੱਗ ਅਰਧਵਿਆਸੀ ਖੰਡ ਵਿੱਚ ਅਲੱਗ-ਅਲੱਗ ਰੰਗ ਵੀ ਹੁੰਦੇ ਨੇ। ਸੋ ਜਿੱਥੇ ਹਰਾ ਰੰਗ ਹੈ ਉੱਥੇ ਕਹਿੰਦੇ ਵੀ ਸੁਰੱਖਿਅਤ ਹੈਗਾ, ਜਿੱਥੇ ਲਾਲ ਰੰਗ ਆ ਜਾਂਦਾ ਉੱਥੇ ਮਤਲਬ ਖਤਰਾ ਹੈ। ਸੋ ਕਹਿੰਦੇ ਇੱਕ ਲਾਈਟ ਹਾਊਸ 80 ਡਿਗਰੀ ਕੋਣ ਵਾਲੇ ਇੱਕ ਅਰਧਵਿਆਸੀ ਖੰਡ ਵਿੱਚ 16.5 ਕਿਲੋਮੀਟਰ ਦੀ ਦੂਰੀ ਤੱਕ ਲਾਲ ਰੰਗ ਦਾ ਪ੍ਰਕਾਸ਼ ਦਿਖਾਉਂਦਾ ਹੈ। ਹੁਣ ਇਹਦਾ ਲੱਗਿਆ ਕਿ 16.5 ਕਿਲੋਮੀਟਰ ਦਾ ਹੋ ਗਿਆ ਅਰਧ ਵਿਆਸ ਤੇ ਕੋਣ ਹੋ ਗਿਆ 80 ਡਿਗਰੀ। ਸੋ ਬਸ ਬੱਚਿਓ, ਇਹੀ ਕਹਾਣੀ ਹੈ ਕਿ ਇਹ ਆਰ ਹੋ ਜਾਏਗਾ ਤੇ ਇਹ ਥੀਟਾ ਹੋ ਜਾਏਗਾ ਤੇ ਫਿਰ ਅਸੀਂ ਸਾਰਾ ਉਹ ਉਨਾ ਖੇਤਰ ਆ ਜਾਏਗਾ ਜਿੱਥੇ ਲਾਲ ਰੰਗ ਨਜ਼ਰ ਆਏਗਾ। ਭਾਵ ਇੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ, ਇਹਦੇ ਥੱਲੇ ਪਾਣੀ ਦੀ ਡੂੰਘਾਈ ਘੱਟ ਹੈ, ਥੱਲੇ ਚਟਾਨਾਂ ਹੋ ਸਕਦੀਆਂ।
ਸੋ ਕਹਿੰਦੇ ਸਮੁੰਦਰ ਦੇ ਉਸ ਭਾਗ ਦਾ ਖੇਤਰਫਲ ਪਤਾ ਕਰੋ, ਬਸ ਉਹੀ ਭਾਗ ਹੈਗਾ ਜਿੱਥੇ ਚਟਾਨਾਂ ਦਾ ਖਤਰਾ ਹੈਗਾ, ਜਿਸ ਨਾਲ ਜਹਾਜ਼ਾਂ ਨੂੰ ਚੇਤਾਵਨੀ ਦਿੱਤੀ ਜਾ ਸਕੇ। ਸੋ ਪਾਈ ਬਰਾਬਰ 3.14 ਦਾ ਪ੍ਰਯੋਗ ਕਰੋ। ਆਓ ਦੇਖੀਏ ਹੁਣ। ਸੋ ਪਹਿਲੇ ਭੂਮਿਕਾ ਬਣ ਲਈ ਹੈ। ਸਮੁੰਦਰ ਦੇ ਉਸ ਭਾਗ ਦਾ ਖੇਤਰਫਲ ਅਰਧ ਵਿਆਸ 16.5 ਕਿਲੋਮੀਟਰ ਅਤੇ ਕੋਣ 80 ਡਿਗਰੀ ਦੁਆਰਾ ਬਣੇ ਅਰਧਵਿਆਸੀ ਖੰਡ ਦੇ ਖੇਤਰਫਲ ਦੇ ਬਰਾਬਰ ਹੋਵੇਗਾ। ਸੋ ਵੀ ਅਸੀਂ ਲਿਖਣਾ, ਅਸੀਂ ਜਾਣਦੇ ਹਾਂ ਕਿ ਅਰਧ ਵਿਆਸ r ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਥੀਟਾ ਬਟਾ 360 ਗੁਣਾ ਪਾਈ r ਦਾ ਵਰਗ। ਸੋ 16.5 ਕਿਲੋਮੀਟਰ ਅਰਧ ਵਿਆਸ ਅਤੇ ਕੋਣ 80 ਡਿਗਰੀ ਦੁਆਰਾ, ਇੱਥੇ ਫੇਰ ਆ ਗਿਆ ਓਲਾ, ਐ ਦੀ ਲੋੜ ਹੈਗੀ, ਵਾਲੇ ਦਾ ਲੋੜ ਨਹੀਂ ਹੈਗੀ, ਠੀਕ ਹੈ ਜੀ। ਸੋ 80 ਡਿਗਰੀ ਕੋਣ ਦੁਆਰਾ, 80 ਡਿਗਰੀ ਦੁਆਰਾ ਬਣੇ ਅਰਧਵਿਆਸੀ ਖੰਡ ਦਾ ਖੇਤਰਫਲ ਕਿੰਨਾ ਹੋ ਜਾਏਗਾ? ਥੀਟਾ ਦੀ ਜਗ੍ਹਾ 80 ਆ ਜਾਏਗਾ ਤੇ ਇਹ ਆ ਜਾਏਗਾ 16.5, 16.5 ਆ ਜਾਏਗਾ ਕਿਲੋਮੀਟਰ ਅਰਧਵਿਆਸ। ਹੁਣ ਇਹ ਕੱਟਿਆ ਗਿਆ, ਸਿਫਰ ਨਾਲ ਸਿਫਰ ਕੱਟਿਆ ਗਿਆ, 4 ਦੂਣੀ 8 ਤੇ 4 ਨਹੀਂ 36, 2/9 ਆ ਗਿਆ, ਗੁਣਾ 3.14 ਗੁਣਾ 16. ਹੁਣ 3 ਤੀਆ 9, 3 5 15, 3 5 15, ਫਿਰ ਦੂਜੇ 3 ਨਾਲ ਕੱਟੇਗਾ, 3 5 15, 3 5 15। ਸੋ ਇਹ ਆ ਗਿਆ 2 ਗੁਣਾ 3.14 ਹੋ ਗਿਆ 6.28 ਤੇ 5.5 ਗੁਣਾ 5.5 ਤੇ ਆ ਗਿਆ 189.97 ਕਿਲੋਮੀਟਰ ਦਾ ਵਰਗ। ਸੋ ਸਾਡਾ ਜਵਾਬ ਆ ਗਿਆ। ਸੋ ਸਮੁੰਦਰ ਦੇ ਉਸ ਭਾਗ ਦਾ ਖੇਤਰਫਲ ਜਿਸ ਨਾਲ ਜਹਾਜ਼ਾਂ ਨੂੰ ਚੇਤਾਵਨੀ ਦਿੱਤੀ ਜਾ ਸਕੇ ਬਰਾਬਰ ਹੈਗਾ 189.97 ਕਿਲੋਮੀਟਰ ਵਰਗ। ਸੋ ਬੱਚਿਓ ਦੇਖੋ, ਦੋਨੋਂ ਸਵਾਲ ਕਿੰਨੇ ਵੱਡੇ ਵੱਡੇ ਸੀਗੇ ਸ਼ਬਦਾਂ ਦੇ ਵਿੱਚ। ਪਹਿਲਾ ਸੀਗਾ ਵਾਈਪਰਾਂ ਦਾ, ਕਾਰ ਨੂੰ ਸਾਫ਼ ਕਰਨ ਵਾਲਾ ਜਿਹੜਾ ਹੁੰਦਾ, ਠੀਕ ਹੈ ਨਾ, ਤੇ ਦੂਜਾ ਸੀਗਾ ਜਹਾਜ਼ ਦਾ, ਜਿਸ ਜਹਾਜ਼ ਨੂੰ ਖਤਰਾ ਦੱਸਣਾ। ਪਰ ਅਸਲ ਕਹਾਣੀ ਕੀ ਸੀ ਦੋਨਾਂ ਦੇ ਵਿੱਚ? ਕੀ ਸੀਗਾ? ਵਾਈਪਰ ਦੀ ਲੰਬਾਈ ਜਿਹੜੀ ਹੈ ਅਰਧ ਵਿਆਸ ਹੋ ਗਿਆ, ਤੇ ਇੱਥੇ ਜਿੰਨੀ ਦੂਰੀ ਤੱਕ ਲਾਈਟ ਜਾਂਦੀ ਹੈ ਉਹ ਉਸ ਲਾਈਟ ਹਾਊਸ ਦਾ, ਚਾਨਣ ਮੁਨਾਰੇ ਦਾ ਅਰਧ ਵਿਆਸ ਹੋ ਗਿਆ। ਤੇ ਉਹ ਜਿਹੜਾ ਹੈਗਾ ਵਾਈਪਰ 115 ਡਿਗਰੀ ਨਾਲ ਹੀ ਘੁੰਮਦਾ ਹੈ ਤੇ ਉਹ ਥੀਟਾ ਉਹ ਹੋ ਗਿਆ, ਤੇ ਇੱਥੇ ਕਹਿੰਦੇ ਉਹ 80 ਡਿਗਰੀ ਦਾ ਜਿਹੜਾ ਅਰਧਵਿਆਸੀ ਖੰਡ ਬਣਾਉਂਦਾ। ਸੋ ਦੋਨੋਂ ਸਵਾਲ ਜਿਹੜੇ ਸੀਗੇ ਬੱਚਿਓ, ਉਹ ਹੋਰ ਕੁਝ ਨਹੀਂ ਸੀਗੇ, ਅਰਧਵਿਆਸੀ ਖੰਡ ਦਾ ਖੇਤਰਫਲ ਪਤਾ ਕਰਨ ਦੇ ਮਾਮਲੇ ਦੇ ਸੀਗੇ। ਬਸ ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹਨਾ, ਸਮਝਣਾ ਤੇ ਸਵਾਲ ਕਰ ਦੇਣਾ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਸਵਾਲ 11ਵਾਂ ਤੇ 12ਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।